ਸਰਦਾਰ ਹੋ ਕੇ ਭੈਣ ਜੀ ਤੇ ਗੁਣੀ ਗਿਆਨੀ ਗ੍ਰੰਥੀ ਸਿੰਘ ਹੋਵੇ, ਕਿੱਡੀ ਮੱਤ ਮਾਰੀ ਹੋਈ ਆ। ਕਿਹੜਾ ਘਰ ਆ ਨਾਲ ਦਾ? ਘਰ ਘਰ ਕਿਹੜਾ ਉਹਦਾ?
ਇੱਥੋਂ ਪੰਜ ਛੇਵਾਂ ਘਰ ਆ ਜੀ ਇੱਥੋਂ।
ਬਾਪੂ ਜੀ, ਆਪਾਂ ਵੀ ਸਰਦਾਰ ਭਰਾ ਵਾਂ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆ, ਬਾਕੀ ਧਰਮਾਂ ਦਾ ਵੀ ਸਤਿਕਾਰ ਕਰਨਾ, ਲੇਕਿਨ ਕਿਆ ਐਡਾ ਅੰਮ੍ਰਿਤ ਛਕ ਕੇ, ਮੈਂ ਵੀ ਅੰਮ੍ਰਿਤ ਛਕਿਆ ਹੋਇਆ, ਐਡੀ ਕੀ ਰਾਖਸ਼ ਭੀੜੇ ਬਣ ਗਈ ਉਹਦੇ ਅੰਦਰ।
ਹਾਂਜੀ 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 ਹਾਂਜੀ। ਸ਼ਰਮਸ਼ਾਰਾ ਇੱਕ ਬਣ ਗੱਲ ਹੈ ਜੀ ਫਿਰ।
ਅੱਛਾ, ਤੇਰਾਂ ਸਾਲ ਦੀ ਕੁੜੀ ਆ, ਮਾਸੂਮ ਕੁੜੀ ਆ, ਕੁੜੀ ਨੂੰ ਆਪਾਂ ਜਦੋਂ ਕੰਜਕਾਂ ਕਰਦੇ ਆ, ਪੈਰ ਧੋ ਧੋ ਕੇ ਉਹਨਾਂ ਨੂੰ ਪਰਮਾਤਮਾ ਮੰਗਦੇ, ਹੇ ਕੰਜਕ ਤੂੰ, ਕਿਉਂਕਿ ਜਿਹੜੀ ਚਾਹੇ ਦੇਵੀ ਮਾਂ ਵਾ, ਚਾਹੇ ਸਾਡੀ ਮਾਤਾ ਵਾ, ਇਹ ਇੱਕ ਰੱਬੀ ਆ, ਇਹਦੇ ਮਾਂ ਦੇ ਪੇਟ ਚੋਂ ਅਸੀਂ ਆਏ ਆ।
ਹਾਂਜੀ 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 ਬਿਲਕੁਲ ਜੀ। ਹਾਂਜੀ।
ਇਨਸਾਨ ਇਹ ਭੇੜੀਆ ਹੋ ਗਿਆ। ਹੁਣ ਇਹਨੂੰ ਨਾ ਤੁਸੀਂ ਕਿਹਾ ਨਹੀਂ ਪ੍ਰਧਾਨ ਵੀ ਫਾਂਸੀ ਦਿਓ ਇਹਨੂੰ?
ਸਾਡੀ ਮੰਗ ਇਹੀ ਹੈ ਜੀ, ਸਾਡੀ ਮੰਗ ਹੀ ਫਾਂਸੀ ਦੀ ਹੈ।
ਫਾਂਸੀ। ਹੁਣ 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 ਦੇਖੋ ਨਾ, ਅਸੀਂ ਹੁਣ ਤੁਹਾਡੇ ਘਰੇ ਆਏ ਆ, ਹੁਣ ਕੈਂਡਲ ਮਾਰਚ ਕੱਢਣ ਲੱਗੇ ਆ ਵੀ ਇਹਨੂੰ ਸਿਰਫ ਤੇ ਸਿਰਫ ਫਾਂਸੀ ਦਿਓ, ਉਹ ਸਾਨੂੰ ਕੋਈ ਜ਼ਰੂਰਤ ਨਹੀਂ।
ਹਾਂਜੀ ਹਾਂਜੀ।
ਸਿਵਲ ਹਸਪਤਾਲ ਦੇ ਵਿੱਚ ਭਰਤੀ ਕੀਤਾ ਹੋਇਆ।
ਹਲੋ ਪ੍ਰਵਾਸੀ ਕਹਿ ਰਿਹਾ।
ਰਿਹਾ ਨਾ ਇਹ ਸਾਡਾ ਪੰਜਾਬ ਦਾ
ਹਾਂਜੀ ਹਾਂਜੀ ਹਾਂਜੀ।
ਜ਼ਿੰਦਗੀ ਕਿੱਥੇ ਖਤਮ ਕਰਤੀ ਨਾ ਉਹਨੇ।
ਉਹਦਾ ਸੁਪਨਾ ਸੀ ਕਿ ਮੈਂ ਡਾਕਟਰ ਬਣਨਾ, ਜਿਹੜਾ ਬੱਚੇ ਕਹਿੰਦੇ ਨਹੀਂ ਹੁੰਦੇ, ਆਪਾਂ ਕਹਿੰਦੇ ਤੂੰ ਕੀ ਬਣਨਾ ਬਾਬਾ ਜੀ, ਕਹਿੰਦੇ ਮੈਂ ਡਾਕਟਰ ਬਣਨਾ।
ਓਏ ਹੋਏ, ਲੇਕਿਨ ਤੇਰਾ ਮਾਤਾ ਜੀ ਤੁਹਾਡੀ ਸੱਟ ਪੈਣ ਥਾ ਬਾਬਾ ਜੀ।
ਦੇਖੋ, ਏਮ ਹੁੰਦਾ
ਐ ਉਹਦਾ ਸੁਪਨਾ।
ਅੱਛਾ, ਨਿਹੰਗ ਸਿੰਘ ਉਹ ਯੂਨੀਵਰਸਿਟੀ ਤੇ ਕਬਜ਼ਾ ਕਰਨ ਨੂੰ ਬੈਠੇ ਹੋਏ ਆ।
ਅੱਜ ਹੋ ਲਿਆ,
ਹਾਂ,
ਸਾਡੀ ਜਿਹੜੀ ਆ ਪਰਿਵਾਰ ਸਿੱਖਾਂ ਦੀ ਕੁੜੀ ਆ, ਉਹ ਨਜ਼ਰ ਨਹੀਂ ਆਈ ਉਹਨੂੰ,
ਮੈਂ ਨਹੀਂ ਆਈ।
ਕੋਈ ਆਇਆ ਵੀ ਨਹੀਂ।
ਨਹੀਂ ਆਇਆ ਵੀ ਨਹੀਂ ਕੋਈ। ਆ ਹੁਣ ਪਤਾ ਨਹੀਂ ਕਦੇ ਆਉਣਾ ਕਿ ਨਹੀਂ ਆਉਣਾ, ਕਿਆ ਪਤਾ। ਇਹ ਤਾਂ ਚਲੋ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਤੁਹਾਡਾ। ਸਭ ਤੋਂ ਪਹਿਲਾਂ ਮੈਂ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੂੰਗਾ ਵੀ ਪ੍ਰਭਲੀਨ ਛੋਟੀ ਬੱਚੀ ਸੀ, ਪਰ ਜਿਹੜਾ ਭੇੜੀਆ ਉਸ ਨੂੰ ਫਾਂਸੀ ਹੋਣੀ ਚਾਹੀਦੀ ਆ। ਜਿਹੜੀ ਬੱਚੀ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਨਿਵਾਸ ਬਖਸ਼ੇ। ਅੱਗੇ ਤੋਂ ਪੰਜਾਬ ਵਿੱਚ ਜੇ ਕੋਈ ਵਾਰਦਾਤ ਹੁੰਦੀ ਆ, ਸਾਰਾ ਪੰਜਾਬ ਇਕੱਠਾ ਹੋ ਜਾਓ, ਨਾ ਕਿ ਜੇ ਕੋਈ ਪ੍ਰਵਾਸੀ ਗਲਤੀ ਕਰਦਾ ਨਾ, ਉਹਨੂੰ ਸਾਰੇ ਸਰਪੰਚ ਲਿਖ ਦਿੰਦੇ ਨੇ, ਮਤੇ ਪਾਉਂਦੇ ਨੇ ਬਈ ਪ੍ਰਵਾਸੀਆਂ ਨੂੰ ਬਾਹਰ ਕੱਢੋ। ਹੁਣ ਕੀ ਇਸਦੇ ਘਰ ਪੀਲਾ ਪੰਜਾ ਚੱਲੂਗਾ? ਸਾਡੀਆਂ ਵੀ, ਮੇਰੀ ਵੀ ਬੇਟੀ ਆ, ਤੁਸੀਂ ਵੀ ਸਾਡੀ ਭੈਣ ਛੋਟੀ, ਸਾਰਿਆਂ ਦੇ ਘਰ ਕੋਈ ਨਾ ਕੋਈ ਲੜਕੀ ਹੈਗੀ ਆ, ਕਿਸੇ ਦੀ ਭਾਬੀ ਆ, ਕਿਸੇ ਦੀ ਮਾਂ ਆ, ਕਿਸੇ ਦੀ ਦਾਦੀ ਆ। ਇਹ ਬਹੁਤ ਵੱਡਾ ਰੂਪ ਆ ਇਹ ਪਰਮਾਤਮਾ ਕੰਨੀਓ।
ਜੀ।
ਜੇ ਦੁਨੀਆ ਦੇ ਵਿੱਚ ਔਰਤ ਨਾ ਹੋਵੇ, ਔਰਤ ਦੇ ਪੇਟ ਚੋਂ ਅਸੀਂ ਨਿਕਲੇ ਆ। ਇਹ ਜਿਹੜਾ ਭੇੜੀਆ ਵਾ, ਮੈਂ ਤਾਂ ਪ੍ਰਸ਼ਾਸਨ ਨੂੰ ਕਹੂੰਗਾ ਜਿਹੜੇ ਚਾਰ ਬੰਦੇ ਜਾਂ ਪੰਜ ਬੰਦੇ ਬਹਿ ਕੇ ਘਰੇ ਚਾਹ ਪੀ ਕੇ ਆਏ ਨੇ ਦੁਸ਼ਟ ਦੇ ਘਰੇ, ਉਹਨਾਂ ਦੀ ਵੀ ਨੌਕਰੀ ਨੂੰ ਡਿਸਮਿਸ ਕਰੋ, ਕਿਉਂਕਿ ਕੁੰਡਾ ਲਾ ਕੇ ਅੰਦਰ ਕਹਿੰਦੇ ਘਰ ਦੇ ਕਹਿੰਦੇ ਗੱਲਬਾਤਾਂ ਕੀਤੀਆਂ ਨੇ।
ਹੂੰ। ਹੂੰ।
ਕਿਆ ਉਹਨਾਂ ਨੂੰ ਦੋ ਘੰਟੇ 'ਚ ਲਾਸ਼ ਨਹੀਂ ਲੱਭੀ ਉਹਨਾਂ ਨੂੰ?
ਹੂੰ।
ਫਿਰ ਇਹ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਆ, ਜਾਣੀ ਸਭ ਤੋਂ ਵੱਡੀ ਗੱਲ ਹੁੰਦੀ ਹੈ ਗ੍ਰੰਥੀ ਸਿੰਘ ਤੇ ਵਿਸ਼ਵਾਸ ਕਰਨਾ। ਉਸਨੇ ਤੇਰਾਂ ਸਾਲ ਦੀ ਬੱਚੀ ਦਾ ਦਾ ਬਦਫੈਲੀ ਕੀਤੀ ਤੇ ਮਾਰਿਆ, ਇਹ ਡਬਲ ਘੋਰ ਪਾਪ ਕੀਤਾ ਉਹਨੇ। ਮੈਂ ਤਾਂ ਜੇ ਮੇਰੇ ਹੱਥ ਵਸ ਹੁੰਦਾ, ਜਿਵੇਂ ਅਖੌਤੀ ਨਿਹੰਗ ਸਿੰਘ ਕਹਿੰਦੇ ਨੇ ਬਈ ਅਸੀਂ ਜੇ ਕੋਈ ਗੁਰਦੁਆਰਾ ਸਾਹਿਬ ਚਲਾ ਜਾਂਦਾ ਗਲਤੀ ਨੰਗੇ ਸਿਰ ਵੀ, ਉਹ ਲੱਠ ਮਾਰਦੇ ਆ ਜਾਂ ਉਹਨੂੰ ਜਰਦਾ ਨਿਕਲਿਆ ਉਹਨੂੰ ਕੁੱਟਦੇ ਆ, ਮਾਰਦੇ ਆ।
ਫਲੈਸ਼ ਫਲੈਸ਼ ਲਾਈਟ ਜਗਾ ਫਲੈਸ਼ ਜਗਾ ਲਓ ਫਲੈਸ਼।
ਇਸ ਨੂੰ ਕਿਉਂ ਨਹੀਂ ਆਏ ਜੇ ਅਖੌਤੀ ਸਿੰਘ ਤੇ ਨਿਹੰਗ ਸਿੰਘ ਕਿੱਥੇ ਨੇ, ਜਾਂ ਹੋਰ ਸਾਡੇ ਐਸਜੀਪੀਸੀ ਵਾਲੇ ਕਿੱਥੇ ਨੇ, ਜਾਂ ਸਾਡੇ ਜਥੇਦਾਰ ਜਿਹੜੇ ਭਗਵੰਤ ਸਿੰਘ ਮਾਨ ਜੀ ਦੇ ਖਿਲਾਫ ਬੋਲਦੇ ਨੇ ਗੜਗੱਜ ਸਾਹਿਬ, ਆਪ ਕਿਉਂ ਨਹੀਂ ਆਏ? ਇਹ ਸਿੱਖ ਪਰਿਵਾਰ ਆ, ਕੋਈ ਮੁਸਲਮਾਨ ਪਰਿਵਾਰ ਨਹੀਂ, ਕੋਈ ਹਿੰਦੂ ਪਰਿਵਾਰ ਨਹੀਂ। ਅੱਜ ਕਿੱਥੇ ਆ ਸਿੱਖਾਂ ਦੇ ਹੱਕ 'ਚ ਕੋਈ ਭੁਗਤਣ ਵਾਲੇ? ਕਿੱਥੇ ਐਸਜੀਪੀਸੀ? ਇਹ ਸਿਰਫ ਡਬ- ਡਰਾਮੇਬਾਜ਼ੀ ਕਰਦੇ ਆ, ਸਿਰਫ ਅੱਤਵਾਦੀਆਂ ਦੀ ਬਰਸੀਆਂ ਮਨਾਉਣ ਜੋਗੀ ਐਸਜੀਪੀਸੀ ਆ ਔਰ ਇਹਨਾਂ ਦਾ ਹੋਰ ਕੋਈ ਮੋਟਿਵ ਨਹੀਂ, ਜਾਂ ਅੱਤਵਾਦੀਆਂ ਦੇ ਘਰੇ ਵੀਹ ਵੀਹ ਹਜ਼ਾਰ ਰੁਪਏ ਮਹੀਨਾ ਦੇਣਾ। ਇਸ ਬੱਚੀ ਦੀ ਦਾ ਪਿਓ ਵੀ ਹੈ ਨਹੀਂ, ਮਾਂ ਇਹਦੀ ਵਿਚਾਰੀ ਬਿਮਾਰ ਪਈ ਆ, ਔਰ ਜਿਹੜਾ ਇਹਦਾ ਭਰਾ ਵਾ, ਉਹ ਲੜਕੀ ਦਾ ਵੱਡਾ ਭਰਾ ਵਾ, ਉਹ ਨੌਕਰੀ ਤੇ ਲੱਗਿਆ ਹੋਇਆ ਵਿਚਾਰਾ ਬਈ ਡੈਡੀ ਜਗ੍ਹਾ ਤੇ।
ਹੂੰ
ਕਿ ਇਹ ਸਾਰੇ ਪੰਜਾਬ ਨੂੰ ਕਿ ਸਾਰੇ ਹਿੰਦੁਸਤਾਨ ਨੂੰ ਇਹਨੇ ਘਰੇ ਆਉਣਾ ਚਾਹੀਦਾ ਸੀਗਾ। ਕਿੰਨੀ ਸਾਨੂੰ ਮੈਨੂੰ ਪਤਾ ਲੱਗਾ, ਮੈਨੂੰ ਦੁੱਖ ਲੱਗਿਆ, ਕਿਉਂਕਿ ਮੇਰੇ ਘਰ ਵੀ ਬੇਟੀ ਆ, ਲੋਕਾਂ ਦੇ ਘਰ ਵੀ ਬੇਟੀ ਆ।
ਜੀ।
ਬੇਟੀ ਰੱਬ ਦਾ ਰੂਪ ਹੁੰਦੀ ਆ, ਲక్ష్ਮੀ ਕਹਿੰਦੇ ਆ। ਜਦੋਂ ਆਪਾਂ ਕੰਜਕ ਮਨਾਉਂਦੇ ਨਾ, ਕੰਜਕ ਅ- ਅਸ਼ਟਮੀ ਜਾਂ ਨੌਵੀਂ, ਪੈਰ ਧੋ ਧੋ ਕੇ, ਪੈਰ ਚਰਨ ਧੋ ਕੇ ਮੱਥਾ ਟੇਕਦੇ ਆ ਵੀ ਹੇ ਕੰਜਕ, ਹੇ ਦੇਵੀ ਮਾਂ, ਸਾਡੇ ਘਰ ਖੁਸ਼ੀਆਂ ਬਖਸ਼ੀ।
ਹੂੰ
ਇਸ ਭੇੜੀਏ ਨੇ ਤਾਂ ਸ਼ਰਾਬ ਪੀਤੀ, ਅੰਮ੍ਰਿਤ ਛਕਿਆ ਹੋਇਆ ਸੀ, ਫਿਰ ਇਹਨੂੰ ਇਹਨੂੰ ਤਾਂ ਉੱਥੇ ਮੌਕੇ ਤੇ ਹੀ ਸੁਧਰਨਾ ਚਾਹੀਦਾ ਸੀਗਾ। ਇਹ ਪੀੜਾ ਪੰਜਾ ਚਲਾਓ।
ਹੂੰ
ਅਸੀਂ ਇਹ ਤੋਂ ਕਰਾਉਣਾ ਕੀ ਹੈ ਇਹ ਭੇੜੀਏ ਤੋਂ?
ਹੂੰ
ਪਹਿਲਾਂ ਵੀ ਲੋਕ ਕਹਿੰਦੇ ਨੇ ਵੀ ਜਿਹੜੀ ਕੁੜੀ ਆ, ਇਹਨੇ ਕੋਈ ਮਾਰੀ, ਆਪਦੀ ਕੁੜੀ ਵੀ ਮਾਰੀ ਆ।
ਹੂੰ
ਜਿਹੜੇ ਲੋਕ ਇਹਦੇ ਦੱਸਦੇ ਪਏ ਨੇ, ਉਹ ਵੀ ਉਹਨੂੰ ਕਹਿੰਦਾ ਹਾਰਟ ਅਟੈਕ ਆ ਗਿਆ ਜੇ। ਇਹ ਜਿਹੜਾ ਭੇੜੀਏ ਨੇ ਨਾ ਲੋਕ, ਇਹ ਇਹ ਜੇਲ੍ਹ ਨਾ ਭੇਜਣ ਨੂੰ, ਚੁਰਾਹੇ 'ਚ ਖੜ੍ਹ ਕੇ ਗੋਲੀ ਮਾਰ ਦੇਣ ਨੂੰ ਪ੍ਰਸ਼ਾਸਨ।
ਹੂੰ
ਤਾਂ ਜਿਵੇਂ ਦੁਬਈ ਦੇ ਵਿੱਚ ਕਾਨੂੰਨ ਬਣਿਆ ਨਾ, ਜਿਹੋ ਜਿਹੀ ਗਲਤੀ ਕਰਦਾ ਉਹ ਜਿਹੀ ਸਜ਼ਾ ਦਿੰਦੇ ਆ।
ਹੂੰ ਹੂੰ
ਇਸ ਤੇਰਾਂ ਕੁ- ਸਾਲ ਦੀ ਕੁੜੀ ਬੱਚੀ ਕਹਿੰਦੀ ਆ ਸਾਡੀ ਵੀ ਮੈਂ ਡਾਕਟਰ ਬਣਨਾ ਸੀ ਜਾਂ ਫਲਾਣਾ ਕੁਝ ਬਣਨਾ ਸੀ, ਉਹਦੇ ਇੱਛਾਵਾਂ ਸੀ।
ਹੂੰ
ਇੱਛਾਵਾਂ ਕਿੱਥੇ ਗਈਆਂ ਜੀ? ਉਹ ਤਾਂ ਵਿਚਾਰੀ ਮੇਰੇ ਤਾਂ ਮੁਕਤੀ ਵੀ ਨਹੀਂ ਹੋਣੀ ਵਿਚਾਰੀ ਦੀ, ਜਿੰਨਾ ਦਰਦਨਾਕ ਭੈੜਾ ਮੌਤ ਕੀਤੀ ਆ ਇਸ ਭੇੜੀਏ ਨੇ।
ਹੂੰ
ਇਸ ਦਾ ਹੁੱਕਾ ਪਾਣੀ ਸਾਰੇ ਬੰਦ ਕਰੇ, ਐਸਜੀਪੀਸੀ ਕੱਢੇ ਇਹਨਾਂ ਨੂੰ।
ਹੂੰ ਅੱਛਾ, ਤੁਸੀਂ ਅਣਗਹਿਲੀ ਕਿਵੇਂ ਮੰਨਦੇ ਹੋ ਜਿਸ ਤਰੀਕੇ ਇਹ ਘਟਨਾ ਚਾਰ ਕੁ ਵਜੇ ਦੀ ਅ, ਸੀਗੀ, ਉਸ ਤੋਂ ਬਾਅਦ ਲਗਾਤਾਰ ਜੋ ਘਟਨਾ ਵਾਪਰੀ, ਪੁਲਿਸ ਆਈ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਪੁਲਿਸ ਤੋਂ ਵੀ ਗਲਤੀ ਹੋਈ?
ਮੇਰੀ ਛੋਟੀ ਭੈਣ, ਮਿਸਟੇਕ ਹੋਈ ਹੈ ਦੋ ਘੰਟੇ ਫਿਰ ਚਾਹ ਪੀ ਰਿਹਾ ਉਹਦੇ ਘਰੇ, ਦੁਸ਼ਟ ਦੇ ਘਰੇ ਚਾਹ ਪੀ ਰਿਹਾ ਸੀ, ਦੁਸ਼ਟ ਦੇ ਕੁੰਡਾ ਲਾ ਕੇ ਗੱਲਾਂ ਕਰ ਰਹੇ ਆ। ਇੱਥੇ ਗਲਤੀ ਹੈਗੀ ਹੈ ਪ੍ਰਸ਼ਾਸਨ ਦੀ, ਇਹ ਨਹੀਂ ਹੈ ਵੀ ਪ੍ਰਸ਼ਾਸਨ ਦੀ ਗਲਤੀ ਨਹੀਂ ਹੈ। ਜਿਹੜੇ ਮੈਡਮ ਕਮਿਸ਼ਨਰ ਆ, ਉਹ ਅੱਜ ਆਏ ਆ, ਬਾਹਰ ਦਾ ਤਿੰਨ ਦਿਨ ਹੋ ਗਏ ਹੋਈ ਨੂੰ, ਚਾਰ ਦਿਨ ਹੋ ਗਏ।
ਹੂੰ ਹੂੰ
ਇਸ ਕਰਕੇ ਮੈਂ ਕਹਿਣਾ ਚਾਹਨਾ ਪ੍ਰਸ਼ਾਸਨ ਜੀ, ਇਹ ਸਾਡੀ ਮੈਡਮ ਵੀ ਧੰਨਪ੍ਰੀਤ ਕੌਰ ਸਿੱਖਾਂ ਦੇ ਵਿੱਚ ਹੀ ਜਨਮੀ ਹੈ ਪਰਿਵਾਰ 'ਚ, ਵੀ ਆਪ ਖੁਦ ਇਸਤਰੀ ਨੇ। ਸਾਰੇ ਮੀਡੀਆ ਤੁਸੀਂ ਸਾਡੇ ਖੜੇ ਹੋ ਸਾਹਮਣੇ ਭੈਣ ਜੀ, ਇਸਤਰੀ ਹੋ। ਇਸਤਰੀਆਂ ਦਾ ਦੁੱਖ ਦਰਦ ਰੱਬ ਪਹਿਲਾਂ ਸੁਣਦਾ ਵਾ, ਕਿਉਂਕਿ ਜਿੰਨੀ ਪ੍ਰੋਬਲਮ ਇਸਤਰੀਆਂ ਨੂੰ ਆਉਂਦੀ ਆ ਨਾ, ਉਨੀ ਕਿਸੇ ਬੰਦੇ ਨੂੰ ਨਹੀਂ ਆਉਂਦੀ।
ਹੂੰ
ਇਸਤਰੀਆਂ ਦਾ ਵੀ ਮੈਂ ਧੰਨ ਆ ਪ੍ਰਮਾਤਮਾ ਜਿਹੜਾ ਇਸਤਰੀ ਜਨਮ ਦੇ ਰਿਹਾ, ਜਨਮ ਦੇ ਕੇ ਉਹ ਝੱਲਦੀ ਆ।
ਹੂੰ
ਨੌ ਮਹੀਨੇ ਬਾਅਦ ਬੱਚੇ ਨੂੰ ਜਦੋਂ ਜਨਮ ਦਿੰਦੀ ਆ, ਕਿੰਨਾ ਦੁੱਖ ਦਰਦ ਝੱਲਦੀ ਆ ਉਹ। ਪਰ ਅਸੀਂ ਇਨਸਾਨ ਭੇੜੀਆ, ਇਸ ਭੇੜੀ ਜਿਹੜੀ ਜਿਹੜੀ ਭੇੜੀਆ ਬੁੱਧੀ ਆ ਨਾ, ਇਹ ਖਤਮ ਹੋਣੀ ਚਾਹੀਦੀ ਆ।
ਹੂੰ ਅੱਛਾ, ਕਿਸ ਤਰੀਕੇ ਦੇ ਇਨਸਾਫ ਦੀ ਮੰਗ, ਪਰਿਵਾਰ ਕੀ ਚਾਹੁੰਦਾ, ਕੀ ਗੱਲਬਾਤ ਹੋਈ ਹੈ?
ਤੇ ਪਏ ਆ। ਸਭ ਤੋਂ ਪਹਿਲਾਂ ਪਰਿਵਾਰ ਨਹੀਂ ਚਾਹੁੰਦਾ, ਅਸੀਂ ਚਾਹੁੰਦੇ ਹਾਂ ਵੀ ਫਾਂਸੀ ਦਿਓ। ਜੋ ਅਸੀਂ ਕਹਿ ਰਹੇ ਉਹੀ ਪਰਿਵਾਰ ਕਹੂਗਾ ਫਾਂਸੀ ਦਿਓ।
ਹੂੰ
ਇਹਨੂੰ ਅਸੀਂ ਰੱਖਣਾ ਵੀ ਕਿਉਂ ਆ ਜੀ? ਕੋਰਟ 'ਚ ਪਹਿਲਾਂ ਰੋਟੀਆਂ ਖਿਲਾਓ ਇਹਨੂੰ। ਇਹ ਤਾਂ ਭੁੱਖਾ ਰੱਖ ਕੇ ਸਾਨੂੰ ਮਾਰ ਦੇਣਾ ਚਾਹੀਦਾ ਗੰਦੇ ਅੰਡੇ ਨੂੰ। ਇੱਕ ਸਾਡੀ ਤੇਰਾਂ ਸਾਲ ਦੀ ਬੱਚੀ ਨਾਲ ਐਡਾ ਵੱਡਾ ਕਿਰਤ ਘਣ ਕੀਤਾ ਇਹਨੇ, ਰੱਬ ਵੀ ਇਹਨੂੰ ਮਾਫ ਨਹੀਂ ਕਰੂਗਾ।
ਹੂੰ।